ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਤੁਹਾਡਾ welcome ਕਰਦੇ ਹਾਂ। ਅੱਜ ਆਪਣੇ ਕੋਲ ਤਿੰਨ ਟੋਪ ਕਲਾਸ ਦੀਆਂ ਤੋਕੜਾਂ ਗੱਭਣਾਂ ਝੋਟੀਆਂ ਆ ਗਈਆਂ ਤੇ ਕਰਦੇ ਹਾਂ ਜੱਗੂ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਜਗਦੀਪ ਡੇਅਰੀ ਫਾਰਮ ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ। ਆਪਣੇ ਕੋਲ ਚੈਂਪੀਅਨ ਝੋਟੀਆਂ ਸਭ ਤੋਂ ਟੌਪ ਕਲਾਸ ਦੀਆਂ, ਅਸਲ ਹਰਿਆਣੇ ਦੀਆਂ ਵੱਡੇ ਵੀਰੇ।
ਹਾਂਜੀ।
ਤੇ ਜੇ ਗੱਲ ਕਰਦੇ ਆ ਵੀਰੇ ਪਹਿਲੇ ਨੰਬਰ ਤੇ ਝੋਟੀ, ਜਿਹਨੇ ਝੋਟੀ ਨੇ ਮੰਨ ਲਾ ਵੀ 22 ਤੋਂ 23 ਕਿਲੋ ਦੁੱਧ ਕੱਢਿਆ ਵੀਰੇ।
ਹਾਂਜੀ। ਹਾਂਜੀ।
ਹੁਣ ਵੀ ਉਹਦੇ ਕੋਲ 10 ਕਿਲੋ 11 ਕਿਲੋ ਦੁੱਧ ਤਿਆਰ ਹੈ ਕੰਡੇ ਵਾਲਾ। ਤੇ ਜੇ ਗੱਲ ਕਰਦੇ ਆ ਕੱਦ ਕਾਠ ਦੀ ਵੀਰੇ, ਮੰਨ ਲਾ ਵੀ 6 ਲੱਖ ਤੋਂ ਵੀਰੇ ਉੱਪਰ ਸਾਡੀ ਤਾਜੀ ਦੀ ਖਰੀਦ ਹੋਈ ਆ ਵੀਰੇ।
ਹਾਂਜੀ। ਫੁੱਲ ਸਾਈਜ਼ ਆ। ਹਾਂਜੀ।
ਤੇ ਬਾਹਲੀ ਟੌਪ ਦੀ ਵੱਡੀ ਫੁੱਲ ਸਾਈਜ਼ ਝੋਟੀ ਆ, ਮੰਨ ਲਾ ਵੀ ਜੇ ਉਂਗਲ ਨਹੀਂ ਕਿਸੇ ਪਾਸੇ ਵੀ ਵੱਡੇ ਵੀਰ ਕਰ ਦਿੰਦੀ।
ਹਾਂਜੀ।
ਤੇ ਇਹ ਟਾਈਮ ਦੇ ਵੀਰੇ 1 ਮਹੀਨਾ ਤੇ ਇਹਨੂੰ 12 13 ਦਿਨ ਹੋ ਗਏ ਬਣੀ ਨੂੰ।
ਹਾਂਜੀ।
ਤੇ ਮੈਂ ਤੇ ਸਾਡੀ 100 ਟਕਾ ਵੀਰੇ ਗੱਬਣ ਆ, ਆਪਾਂ ਖਾਲੀ ਕਰਕੇ ਕਿਹਨੂੰ ਦੱਸਾਂਗੇ ਵੀਰੇ ਜੇ ਚੈੱਕ ਨਹੀਂ ਪਾਸ ਹੁੰਦੀ ਤਦੀਆਂ।
ਹਾਂਜੀ।
ਤੇ ਅਸੀਂ ਹੋਰ ਰੇਟ ਨਾਲ ਪਾਵਾਂਗੇ। ਜੇ ਅੱਜ ਚੈੱਕ ਪਾਸ ਹੁੰਦੀ, ਮੈਂ 2.25 ਲੱਖ ਦੀ 2.5 ਲੱਖ ਦੀ ਤੋਕੜੀ ਵੀਰ ਵਿਕਦੀ ਆ।
ਹਾਂਜੀ।
ਪਰ ਖਾਲੀਆਂ ਦਾ ਰੇਟ ਦੱਸਾਂਗੇ ਵੀਰੇ। ਇਹ ਮੈਂ ਦਵਾਂਗੇ ਵੀਰੇ 1 ਲੱਖ ਦੇ ਦੂਜੇ ਦਾ 15,000 ਦੀ ਮੈਂ ਦੇ ਦਾਂਗੇ ਵੱਡੇ ਵੀਰ ਦੀਆਂ।
ਇੱਕ 15 ਦੀ।
1,15,000 ਦੀ ਮੈਂ ਦੇ ਦਾਂਗੇ। ਬਾਕੀ 10 ਕਿਲੋ ਦੁੱਧ ਹੈ ਮੈਂ ਕੋ।
ਹਾਂਜੀ।
ਜੇ ਮੰਨ ਲਾ ਵੀ ਅੱਜ ਐਡੀ ਮੈਂ ਹਰਿਆਣੇ ਚ ਲੈਣ ਚੱਲੀਏ ਵੀਰੇ, 3 3.5 5 ਲੱਖ ਤੋਂ ਘੱਟ ਨਹੀਂ ਮੈਂ ਥੱਲੇ ਆਉਂਦੀ ਵੱਡੇ ਵੀਰੇ।
ਹਾਂਜੀ, ਨਹੀਂ ਮਿਲਦੀ।
ਤੇ ਬਾਕੀ ਇਹਨਾਂ ਵੀ ਜਾਤ ਨਸਲ ਕੁਆਲਿਟੀ ਸਿੰਗ ਦੇ ਵਿੱਚੋਂ ਦੀ ਜਮਾਂ ਰੁਪਈਆ ਵੀ ਨਹੀਂ ਲੰਘਦਾ, ਐਡੀ ਟੌਪ ਕਲਾਸ ਦੀ ਵੱਡੀ ਵੱਡੇ ਵੀਰੇ।
ਹਾਂਜੀ।
ਜਮਾਂ ਨਿੱਕਾ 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 ਸਿੰਗ ਲੱਗਾ। ਤੇ ਬਾਕੀ ਜੇ ਮਿਲਕ ਪੁਆਇੰਟ ਕੇ ਨਾੜਾਂ ਦੀ ਗੱਲ ਕਰਦੇ ਆ, ਬਾਹਲੀਆਂ ਚੰਗੀਆਂ ਲੱਗੀਆਂ ਮੈਂ ਇਹਨੂੰ ਦਦੀਆਂ। ਤੇ ਇਹ 1,15,000 ਦੀ ਮੈਂ ਦੇ ਦਾਂਗੇ, ਫੁੱਲ ਸਾਈਜ਼ ਵੱਡੀ ਮੈਂ ਦੇ ਤੇ ਗਾੜੀ ਆ ਗਈ ਵੀਰੇ, ਇਹ ਤੋਕੜ ਮੈਂ ਦਦੀਆਂ।
ਹਾਂਜੀ। ਤੋਕੜ।
ਤੋਕੜ ਮੈਂ ਇਹ ਵੀਰੇ 7 ਮਹੀਨੇ ਦੀ ਗੱਭਣ ਮੈਂ ਦਦੀਆਂ।
ਹਾਂਜੀ।
ਤੇ ਇਹਦੇ ਕੋਲ 10 ਕਿਲੋ ਦੁੱਧ ਤਿਆਰ ਹੈ ਵੀ ਵੱਡੇ ਵੀਰੇ ਮੈਂ ਦੀ।
7 ਮਹੀਨਿਆਂ ਦੀ ਗੱਭਣ ਤੇ 10 ਕਿਲੋ ਦੁੱਧ ਤਿਆਰ ਆ।
10 ਕਿਲੋ ਦੁੱਧ ਤਿਆਰ ਹੈ। ਬਾਹਲੀ ਵਿੱਥੀ ਵੁੱਥੀ ਤੇ ਥਣ ਲੱਗਾ ਦਦੀਆਂ, ਹੁਣੇ ਖਾਲੀ ਕੀਤੀ ਮੈਂ, ਅੱਜ ਹੀ ਆਈ ਸਾਡੇ ਫਾਰਮ ਦੇ ਵੱਡੇ ਵੀਰੇ।
ਹਾਂਜੀ।
ਤੇ ਬਾਕੀ ਇਹਨਾਂ ਦੀ ਪਿੱਠ ਪੁੱਠ ਦੀ ਗੱਲ ਕਰਦੇ ਆ, ਕੁਆਲਿਟੀ ਦੀ ਗੱਲ ਕਰਦੇ ਆ, ਬਾਹਲੀ ਚੰਗੀ ਮੈਂ ਜਿਹਨੂੰ ਚੰਗੀ ਫੁੱਲ ਸਾਈਜ਼ ਕਹਿ ਦਈਦਾ ਵੱਡੇ ਵੀਰੇ। ਥਣ ਥੁਣ ਵੀ ਬਹੁਤ ਮਜ਼ਬੂਤੀ ਵਾਲਾ ਵਧੀਆ ਥਣ ਲੱਗਾ ਦਦੀਆਂ।
ਹਾਂਜੀ।
ਤੇ ਇਹ ਦੇ ਦਾਂਗੇ 1 ਲੱਖ ਵੀਰੇ 20,000 ਦੀ ਦੇ ਦਾਂਗੇ ਦਦੀਆਂ।
ਇੱਕ ਵੀਹ ਦੀ।
ਇੱਕ 20 ਦੀ ਜੈਸ ਨੂੰ ਵੀ ਦੇ ਦਾਂਗੇ ਵੱਡੇ ਵੀਰੇ।
ਠੀਕ ਹੈ ਜੀ।
ਅੱਗੇ ਆ ਗਈ ਵੀਰੇ ਝੋਟੀ। ਝੋਟੀ ਨੂੰ ਵੀਰੇ ਇਹਨੂੰ ਵੀ ਮਤਲਬ ਵੀ ਹਾਲੀ ਸ਼ੱਕ ਦੇ ਵਿੱਚ ਆ, ਆਪਾਂ ਗੱਭਣ ਦੀ ਗਰੰਟੀ ਨਹੀਂ ਦੇ ਸਕਦੇ। ਇਹ ਵੀ ਮੈਂ ਗੱਭਣ ਆ ਦੱਸ, ਇਹਨੂੰ ਥੋੜਾ ਟਾਈਮ ਘੱਟ ਹੈ ਵੱਡੇ ਵੀਰੇ।
ਹਾਂਜੀ। ਹਾਂਜੀ।
ਬਾਕੀ ਇਹ ਮੈਂ ਸਾਡੀ ਆਪਣੀ ਖਰੀਦ ਵੀਰ ਹਰਿਆਣੇ ਦੇ ਵਿੱਚੋਂ ਆਪਣੇ ਹੱਥੀਂ ਸਾਰੀ, ਸਾਡੇ ਕੋਲ ਤਾਜੀ ਦੀ ਵੀਡੀਓ ਵੀ ਹੈਗੀ ਆ। ਇਹ ਸਾਡੇ ਆਪਣੇ, ਮੈਂ ਆਪ ਲਈ 5.5 ਲੱਖ ਦੀ ਵੀਰੇ, ਇਹ ਟਵਾਣੇ ਤੋਂ ਲਈ ਮੈਂ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਹਾਂਜੀ।
ਤੇ ਬਾਕੀ ਇਹ ਮੈਂ ਦੀ ਆਪਾਂ ਤਾਜੀ ਦੀ ਵੀ ਵੀਡੀਓ ਦੱਸ ਸਕਦੇ ਹਾਂ, ਆਪਣੇ ਕੋਲ ਹੈਗੀ ਦਦੀਆਂ।
ਤਾਜੀ ਦੀ ਵੀਡੀਓ ਆਪਣੇ ਕੋਲ ਮਿਲੂਗੀ ਦੀ।
ਆ ਆ ਤਾਜੀ ਦੀ ਵੀਡੀਓ ਹੈਗੀ ਵੀਰੇ, ਇਹ ਤਾਜੀ ਦੀ ਗੱਭਣ ਦੀ ਵੀਡੀਓ ਵੀਰੇ। ਹਾਂ,
ਆ ਹਾਂਜੀ। ਇਹ ਹਰਿਆਣੇ ਦੀ ਤਾਜੀ ਦੀ ਵੀਡੀਓ ਆ।
ਇਹ ਤਾਜੀ ਦੀ ਵੀਡੀਓ ਦੇ ਗੱਭਣ ਹੀ ਉਦਣ ਵੀਰੇ ਮੈਂ ਦਈਆਂ। ਮੈਂ ਇਹਨੇ ਦੁੱਧ ਆਣ ਕੇ ਵੀਰ ਸਾਡੇ ਕੋਲ ਦਿੱਤਾ ਨਾਰਮਲ 25 ਕਿਲੋ ਦੁੱਧ ਦੀਆਂ, 24 24 25 ਕਿਲੋ ਮੈਂ ਇਹਨੇ ਦੁੱਧ ਦਿੱਤਾ ਦਿੰਦੀਆਂ।
25 ਕਿਲੋ।
ਤੇ ਬਾਕੀ ਇਹਦੀ ਜੇ ਬਿਜਲੀ ਘਰ ਦੀਆਂ ਨਾੜਾਂ ਦਿਖਾ ਦਈਏ ਪਹਿਲਾਂ, ਦੋਵੇਂ ਘਰ ਐ ਬਿਜਲੀ ਘਰ ਬਣਿਆ। ਇਹ ਮੈਂ ਕੋਲ 10 ਕਿਲੋ ਦੁੱਧ ਹੋਊਗਾ।
ਹਾਂਜੀ।
ਆਪਣਾ ਇਹ ਮੈਂ ਦੀ ਵੀਰੇ ਮਤਲਬ ਇਹ ਕੀ ਕੀਮਤ ਨਹੀਂ ਵੇਚਦੇ ਆਪਾਂ ਨੂੰ। ਮੈਂ ਇੱਕ ਬਾਹਲੀ ਵੱਡੀ ਲੈ ਲਈ ਅਸੀਂ ਹੋਰ, ਉਹ ਇੱਕ ਆਤਰ ਮਤਲਬ ਵੀ ਮਾਲ ਫੇਰ ਜ਼ਿਆਦਾ ਆਪਣੇ ਕੋਲ ਹੋਏ ਨਾ, ਬਾਹਲੀ ਸੁਪਰਸਟਾਰ ਕੱਲ ਲਈ ਵੀਰੇ।
ਹਾਂਜੀ। ਹਾਂਜੀ।
7.5 ਲੱਖ ਦੀ ਲਈ ਮੈਂ।
ਹਾਂਜੀ।
ਉਹ ਮੈਂ ਲਈ ਆਪਾਂ ਘਰ ਰੱਖਣ ਨੂੰ ਦਦੀਆਂ। ਉਦਾਂ ਵੀਰੇ, ਉਦਾਂ ਇਹ ਮੈਂ ਘਰ ਰੱਖਣੀ ਹੈ, ਇਹ ਕਰਕੇ ਫਿਰ ਮਾਲ ਆਪਣੇ ਕੋਲ ਅੰਦਰ ਬੰਨਣ ਨੂੰ ਵੀ ਫਿਰ ਮਤਲਬ ਮਾਲ ਆਈ ਜਾਂਦਾ, ਕੋਈ 15-20 ਮਹੀਆਂ ਆ ਗਈਆਂ ਚੱਲ ਗਈਆਂ, ਇਹ ਕਰਕੇ ਫਿਰ ਆਪਣਾ ਅੱਜ ਹੀ ਵਿਚਾਰ ਬਣਾਇਆ ਵੀ ਦੇ ਦਈਏ ਦੀਆਂ।
ਹਾਂਜੀ।
ਬਾਕੀ ਦੋ ਪਾਸੇ ਬਿਜਲੀ ਘਰ ਤੇ ਇੰਨਾ ਕੁ ਵਿਚਾਰ।
ਐ ਕੱਲੀ ਕੱਲੀ ਨਾੜ ਦਿਖਦੀ ਹੈ।
ਹਾਂ, ਇਹ ਜੇ ਵੀਰ ਭਰਾ ਨੇ ਵੀ ਲੈਣੀ ਆ, ਇਹਦੀ ਅੱਜ ਕੋਈ ਕੀਮਤ ਨਹੀਂ ਕੋਈ ਹੈਗੀ ਦਦੀਆਂ।
ਹਾਂਜੀ।
ਇਹ ਅੱਜ ਲੱਖ ਰੁਪਏ ਦੀ ਦੇ ਦਾਂਗੇ ਬਸ। ਵੀ ਇਹ ਇਹਨਾਂ ਵੀ ਸਾਡੇ ਨਾਲ ਕੋਈ ਵਾਅਦਾ ਕਰ ਲੇ, ਵੀਡੀਓ ਬਣਾ ਕੇ ਜੋ ਮਰਜ਼ੀ ਸਾਡੇ ਕੋਲ ਸਟਾਮ ਮੈਂ ਤਾਂ ਕਰਾ ਲੇ, ਮੈਂ ਜਿੰਨੇ ਦੀ ਵੀ ਕੋਈ ਆਖੂਗਾ ਵੀਰ ਤਿਆਰ ਹੋਈ ਵਾਪਸ ਲੈ ਲਾਂਗਾ ਮੈਂ ਦਦੀਆਂ।
ਹਾਂਜੀ। ਹਾਂਜੀ।
ਇਹਦਾ ਮੈਂ ਤਾਂ ਕੋਈ ਮੁੱਲ ਨਹੀਂ ਹੈਗਾ, ਜੈਡ ਬਲੈਕ ਜਾਮਨ ਵਰਗੀ ਹੈ, 10 ਕਿਲੋ ਦੁੱਧ ਹੈ ਵੀਰੇ, ਅੱਜ ਵੀ ਮੈਂ ਦੇ ਕੋਲ ਦਦੀਆਂ। ਤੇ ਲੱਖ ਦੀ ਦੇ ਦਾਂਗੇ ਪੂਰੀ ਦੀ ਵੀਰੇ ਮੈਂ ਦਦੀ।
ਲੱਖ ਦੀ? ਲੋ ਜੀ, ਲੱਖ ਦੀ ਵੀਰ ਦੇ ਦਾਂਗੇ।
ਤੇ ਇਹ 100 ਟਕਾ ਵੀਰ ਮੈਂ ਗੱਭਣ ਆ, ਪਰ ਮੈਂ ਸਾਡਾ ਅਸੂਲ ਇਹ ਵੀ ਜਿੰਦੇ ਹੱਥ ਪੈ ਕੇ ਅੰਦਰ ਪੱਕੀ ਚੈੱਕ ਨਹੀਂ ਹੁੰਦੀ, ਮਤਲਬ ਢਾਈਆਂ ਤੋਂ 3 ਮਹੀਨੇ ਦੀ ਚੈੱਕ ਨਹੀਂ ਹੁੰਦੀ, ਆਪਾਂ ਗਰੰਟੀ ਨਹੀਂ ਦੇ ਸਕਦੇ।
ਹਾਂਜੀ। ਹਾਂਜੀ।
ਮਤਲਬ ਮਹੀਨਾ ਸਵਾ ਮਹੀਨੇ ਦੀ ਕੋਈ ਵੀਰੇ 100 ਟਕਾ ਸਾਨੂੰ ਇਹ ਗੱਲ ਆ ਵੀ ਸਾਡੀ ਮੈਂ ਰੋਗੀ ਵੀਰੇ ਗੱਭਣ ਨਿਕਲੂ ਜਿਹੜੀ ਗੱਲ ਕਰਨ ਵਾਲੀ।
ਹਾਂਜੀ।
ਪਰ ਅੱਜ ਕੋਈ ਨਹੀਂ, ਚਲੋ ਇਹ ਦੇ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ। ਇਹ 7 ਮਹੀਨੇ ਦੀ ਗੱਭਣ ਹੈ, 10 ਕਿਲੋ ਦੁੱਧ ਆ, ਇਹ 1 ਲੱਖ 20 ਦੀ ਦੇ ਦਾਂਗੇ।
ਹਾਂਜੀ। ਇੱਕ ਵੀਹ ਦੀ।
ਮੈਂ ਨਾ ਵੀਰੇ ਜੇ ਕੋਈ ਗੁੰਜਾਇਸ਼ ਵਾਲਾ ਹੋਵੇ ਨਾ, ਤਿੰਨੇ ਵੀਰੇ ਲੈ ਜੇ ਨਾ, ਮੈਂ ਨਾ ਸੁਪਰਸਟਾਰ ਆ ਵੀਰੇ, ਐਡਾ ਹੀਰਾ ਕਿੱਥੇ ਲੱਭਦਾ ਵੀਰੇ?
ਹਾਂਜੀ। ਸੁਪਰ ਸਟਾਰ ਹੈਗਾ। ਹਾਂਜੀ, ਨਹੀਂ ਲੱਭਦਾ ਜੀ।
ਦੱਸ ਐਡੀ ਮੈਂ ਵੀਰੇ ਘਰੋਂ ਕੱਢਣੀ ਬੜੀ ਔਖੀ ਆ, ਚਲੋ ਸਾਡੀ ਮਜਬੂਰੀ ਆ ਵੀਰੇ।
ਆ 7 ਮਹੀਨੇ ਦੀ ਜੱਟ ਪਾਸ
ਹਾਂਜੀ, ਇਹ 7 ਮਹੀਨੇ ਦੀ ਗੱਭਣ, ਇਹ 10 ਕਿਲੋ ਦੁੱਧ ਵੀਰ ਦੀ ਆ।
ਇਹ 7 ਮਹੀਨਿਆਂ ਦੀ ਹੈ।
ਤੇ ਜੱਟ ਨੂੰ ਕਿੰਨੇ ਦੀ?
ਇਹ ਦੇਣ ਵਾਲੀ ਗੱਲ ਕੀਤੀ ਵੀ 1.20 ਦੀ ਵੀਰ ਦੀ ਆ। ਹਾਂਜੀ, ਤੇ ਬਾਕੀ ਇਹਨਾਂ ਵੀ ਵੀਰੇ
ਇਹਦੇ ਦੋ ਦੋ ਬੰਦੇ ਲਾਈਨ 'ਚ ਲੱਗੇ, ਉਹਨਾਂ ਨੇ ਚੁੱਕੀਆਂ ਪਹਿਲਾਂ।
ਜ਼ਿਲ੍ਹਾ ਆਪਣਾ ਇਹ ਆਪਣਾ ਰਾਜਵਿੰਦਰ ਸਿੰਘ ਝੰਨੀ ਵਾਲੇ ਵੀਰ ਹੋਣੀ ਦਲਾਲ ਆ, ਤੇ
ਹਾਂਜੀ।
ਦਲਾਲ ਵੀ ਤੇ ਡਿਊਟੀ ਵੀ ਕਰਦੇ ਆ।
ਨਾਲ ਨਾਲ ਡਿਊਟੀ ਮੁਲਾਜ਼ਮ ਹੈ ਵੀਰ, ਜਿਹੜੀ ਗੱਲ ਕਰਨ ਵਾਲੀ ਵਧੀਆ। ਇਹ ਮਤਲਬ ਵੀ ਹੁਣ ਡਿਊਟੀ ਤੋਂ ਸਿੱਧਾ ਇੰਨਾ ਕਿ ਸ਼ੌਂਕ ਪੈਦਾ ਰੱਖਦਾ, ਡਿਊਟੀ ਤੋਂ ਸਿੱਧਾ ਇੱਥੇ ਵੀਰੇ ਆਇਆ, ਜਿਹੜੀ ਗੱਲ ਕਰਨ ਵਾਲੀ ਆ।
ਵੀਰ ਕਮਾਲ ਵੀ ਇਹਦੇ ਨਾਲ ਰਹੀਦਾ ਵੀ ਭਰਾ
ਹਾਂਜੀ। ਤੇ ਆਪਾਂ
ਹਾਂ ਹਾਂ
ਦੇ ਨਾਲ
ਵੱਡੀ ਮਹੀਂ ਦੇ ਦਰਸ਼ਨ
ਹਾਂ
ਪੂਰਾ ਮੋਢੇ ਨਾਲ ਮੋਢਾ ਲਾ ਕੇ
ਕਰਾ ਦਈਏ ਵੀਡੀਓ 'ਚ।
ਹਾਂ ਬਾਕੀ ਇਹਨਾਂ ਵੀ ਵੀਰੇ ਜ਼ਿਲ੍ਹਾ ਗੁਰਦਾਸਪੁਰ ਆ,
ਰੱਖੀਦਾ।
ਹਾਂਜੀ।
ਨੇੜੇ ਫਤਿਹਗੜ੍ਹ ਚੂੜੀਆਂ, 98766 15127 ਫੋਨ ਨੰਬਰ ਵੀਰੇ।
ਹਾਂਜੀ।
ਉਹ ਖੜੀ ਕਰੇ ਮੈਂ ਵੀਰੇ, ਆ ਇਕੱਲੇ ਹੀ 7 ਲੱਖ ਦੀ ਮੈਂ ਵੀਰੇ, ਹਾਂ, ਪਰ ਵੇ ਕਈਆਂ ਨੂੰ ਹੁੰਦਾ ਵੀਰੇ ਇੰਨੇ ਪੈਸੇ, ਪਰ ਆਪਾਂ ਨੇ ਚਲੋ ਉਧਰ ਉੱਠ ਉੱਠ, ਆਪਾਂ ਵੇਚਦੇ ਨਹੀਂ ਵੀਰੇ।
7 ਲੱਖ ਦੀ ਲਈ ਵੱਡੀ ਮੱਝ। ਹਾਂਜੀ।
ਇਹ ਤਾਂ ਮੈਂ ਲਈ ਇੱਕ ਪੱਕਾ ਰੱਖਣ ਨੂੰ ਵੱਡੇ ਵੀਰੇ, ਤਾਂ ਇਹ ਆਪਾਂ ਮਤਲਬ ਵਿਕਰੀ ਦੇ ਸਾਈਡ ਨਾਲ ਨਹੀਂ ਵੀਰੇ ਮੈਂ ਲਈ, ਤੇ ਸਾਨੂੰ ਉੱਥੇ ਵੀਰੇ ਦਾਦੇ 50,000 ਰੁਪਇਆ ਸਾਨੂੰ ਖੋਲਦੇ, ਕੱਲ ਉੱਥੇ ਨਫਾ ਮਿਲਦਾ, 7.5 ਲੱਖ ਰੁਪਇਆ ਦਿੰਦੇ ਸੀ।
ਹਾਂਜੀ। ਹਾਂਜੀ।
ਪਰ ਆਪਾਂ ਵੇਚਣ ਦੇ ਰੋਕਣਾ ਵੀਰ ਲਈ ਨਹੀਂ, ਜਿਹੜੀ ਗੱਲ ਕਰਨ ਵਾਲੀ ਆ। ਕਈ ਹੁੰਦਾ ਵੀਰ ਭਰਾ ਦੀਆਂ, ਤੇ ਜੇ ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਰਾਮਦਾਸ ਮਿਹਰ ਕਰੂ ਵੀਰ, ਖੁੱਲਾ ਦੁੱਧ ਦੇਣ ਵਾਲੀ ਮੈਂ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਸਾਨੂੰ ਇਹਨਾਂ ਚੀਜ਼ਾਂ ਦਾ ਸ਼ੌਕੀਨ ਹੈ ਵੀਰੇ।
ਮੇਲੇ ਖੇਡਣ ਵਾਲੀ ਮੱਝ ਆ।
ਉਹ ਜਿਹੜੀ ਮੈਂ ਦੇਣ ਉਹ ਖਾਸ ਕਰਕੇ ਜਿਹੜੀ ਉਹ ਮੈਂ ਲੱਗੇ ਨਾ ਦੇਣ ਵੀਰ, ਉਹ ਜਿਹੜੀ ਆ ਲੱਖ ਰੁਪਈਏ ਦੀ, ਉਹ ਇਹ ਮੈਂ ਫਿਰ ਲੈ ਲਈਏ ਕਰਕੇ ਅਸੀਂ ਕਿਹਾ ਵੀ ਚਲੋ ਸੈਟਿੰਗ ਹੋਦੀ ਵੀ ਚਲੋ ਇੱਕ ਉਹਨਾਂ ਚੋਂ ਮੈਂ ਹੀ ਦੇ ਦਿੰਦੇ ਵੱਡੇ ਵੀਰ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਇਹਨਾਂ ਵੀ ਚਲੋ ਇਹੋ ਜਿਹੇ ਹੀਰੇ ਕਦੇ ਪੈਸੇ ਨਾਲ ਥੋੜਾ ਵੀ ਲੱਭਦੇ ਆ ਕਰਮਾ, ਇਹ
ਨਹੀਂ ਲੱਭਦੇ।
ਨਹੀਂ ਲੱਭਦੇ।
ਕਰਮਾਂ ਨਾਲ ਲੱਭਦੇ ਇਹੋ ਜਿਹੇ ਹੀਰੇ ਵੀਰ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਚਲੋ ਗੁਰੂ ਰਾਮਦਾਸ ਮਿਹਰ ਕਰੀ ਦੀ, ਵੱਡੀ ਵੱਡੀ ਉਮਰ ਕਰੀ।
ਇਹ ਝੋਟੀ ਆ, ਜਾਂ ਅਰਜਨ ਟਰੈਕਟਰ ਲੈ ਲੈ ਜਾਂ ਇਹ ਲੈ ਲੈ।
ਸਹੀ ਗੱਲ ਜੀ।
ਤੇ ਬਾਕੀ ਇਹਨਾਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਆ ਵੀਰ, ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ, ਇੰਨੇ ਨਾਲ ਸਾਡਾ ਹੌਸਲਾ ਵੱਧਦਾ ਵੀਰ ਜੀ।
ਹਾਂਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਸਤਿ ਸ਼੍ਰੀ ਅਕਾਲ।